ਤਾਂ ਜ਼ੀਰਕਪੁਰ ਪੁਲਿਸ ਦੇ ਵੱਲੋਂ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਨਕਲੀ ਹਵਾਈ ਫੌਜ ਦਾ ਅਧਿਕਾਰੀ ਬਣ ਕੇ ਘੁੰਮ ਰਿਹਾ ਸੀ। ਜਦੋਂ ਲੋਕਾਂ ਨੂੰ ਸ਼ੱਕ ਹੋਇਆ ਤਾਂ ਉਸ ਤੋਂ ਬਾਅਦ ਲੋਕਾਂ ਨੇ ਇਸ ਨੂੰ ਫੜ ਲਿਆ ਤੇ ਉਸ ਤੋਂ ਬਾਅਦ ਜੋ ਹੈ ਹਵਾਈ ਸੈਨਾ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ, ਉਹ ਮੌਕੇ ਤੇ ਪਹੁੰਚੇ। ਤਾਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ। ਹਾਲਾਂਕਿ ਬਾਅਦ ਵਿੱਚ ਪੁਲਿਸ ਦੇ ਵੱਲੋਂ ਵੀ ਇਸ ਦੀ ਪੁਸ਼ਟੀ ਕੀਤੀ ਗਈ ਹੈ ਕਿ ਉਸ ਸ਼ਖਸ ਨੂੰ ਉਸੇ ਗ੍ਰਿਫਤਾਰ ਕੀਤਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸ਼ਖਸ ਜੋ ਹੈ ਉਹ ਨਸ਼ੇ ਦਾ ਆਦੀ ਲੱਗ ਰਿਹਾ ਸੀ। ਇਹ ਵੀ ਲੱਗ ਰਿਹਾ ਸੀ ਜਿਸ ਵੇਲੇ ਉਸ ਨੂੰ ਫੜਿਆ ਉਸ ਦੇ ਵੱਲੋਂ ਨਸ਼ਾ ਜਿਹੜਾ ਕੀਤਾ ਗਿਆ ਸੀ। ਤਾਂ ਦੋ ਜਣਿਆਂ ਨੂੰ ਬਾਅਦ ਵਿੱਚ ਪੁਲਿਸ ਦਾ ਜੋ ਬਿਆਨ ਆਇਆ, ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇੱਕ ਸੁਖਪ੍ਰੀਤ ਨਾਮ ਸੀਗਾ, ਇੱਕ ਹੋਰ ਸੀ ਉਸ ਦੇ ਨਾਲ। ਤਾਂ ਪੁਲਿਸ ਦੇ ਵੱਲੋਂ ਪੂਰੀ ਇਹਦੇ ਤੇ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਕ ਚੰਡੀਗੜ੍ਹ ਦੇ ਵਿੱਚ ਜਿਹੜੇ ਫੇਮਸ ਟੇਲਰ ਹੈਗੇ ਨੇ, ਜਿਹੜੇ ਕਿ ਹਵਾਈ ਫੌਜ ਅਧਿਕਾਰੀਆਂ ਦੀ ਵਰਦੀ ਨੂੰ ਸਿਉਂਦੇ ਨੇ, ਤਾਂ ਅਜਿਹੇ ਵਿੱਚ ਇੱਕ ਗੁਜਰਾਤ ਦੇ ਵਿੱਚ ਇੱਕ ਹਵਾਈ ਫੌਜ ਅਧਿਕਾਰੀ ਨੂੰ ਇਸ ਟੇਲਰ ਦੇ ਵੱਲੋਂ ਜਿਹੜੀ ਹੈ ਉਹ ਵਰਦੀ ਕੋਰੀਅਰ ਕਰਨੀ ਸੀਗੀ, ਤਾਂ ਕੋਰੀਅਰ ਕੰਪਨੀ ਦੇ ਵਿੱਚੋਂ ਹੀ ਇਹ ਵਰਦੀ ਚੋਰੀ ਹੋ ਜਾਂਦੀ ਹੈ। ਇਹਨਾਂ ਪਤਾ ਨਹੀਂ ਹੁਣ ਇਹਨਾਂ ਸ਼ਖਸਾਂ ਦੇ ਵੱਲੋਂ ਕੀਤੀ ਗਈ ਹੈ ਜਾਂ ਫਿਰ ਇਹਨਾਂ ਨੂੰ ਕਿਤੋਂ ਮਿਲੀ ਹੈ, ਫਿਲਹਾਲ ਇਹ ਪੁਲਿਸ ਨੇ ਨਹੀਂ ਦੱਸਿਆ। ਉਹ ਚੋਰੀ ਹੋ ਗਈ ਸੀ ਜਿਹੜੀ ਵਰਦੀ, ਉਹੀ ਵਰਦੀ ਪਾ ਕੇ ਇਹ ਜਿਹੜਾ ਸ਼ਖਸ ਘੁੰਮ ਰਿਹਾ ਸੀ, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਇਹ ਨਸ਼ੇ ਦਾ ਆਦੀ ਹੈ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਸਾਫ਼ ਕੀਤਾ ਗਿਆ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਇਹ ਸ਼ਖਸ ਤੁਸੀਂ ਵੇਖ ਰਹੇ ਹੋ। ਹਾਲਾਂਕਿ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਹਵਾਈ ਫੌਜ ਅਧਿਕਾਰੀ ਦੀ ਵਰਦੀ ਪਾ ਕੇ ਇਹ ਸੜਕਾਂ ਦੇ ਉੱਪਰ ਘੁੰਮ ਰਿਹਾ ਸੀ। ਜ਼ੀਰਕਪੁਰ ਦੀਆਂ ਸੜਕਾਂ ਤੇ ਪ੍ਰਭਾਤ ਰੋਡ ਦੱਸਿਆ ਜਾ ਰਿਹਾ। ਤਾਂ ਇਸ ਤੋਂ ਕੁਝ ਦੂਰੀ ਤੇ, ਮਹਿਜ਼ ਕੁਝ ਦੂਰੀ ਤੇ ਹੀ ਜੋ ਹੈ ਏਅਰ ਫੋਰਸ ਸਟੇਸ਼ਨ ਵੀ ਹੈਗਾ। ਤਾਂ ਜਿਸ ਵੇਲੇ ਘੁੰਮ ਰਿਹਾ ਸੀ, ਇਸ ਵੇਲੇ ਜਦੋਂ ਲੋਕਾਂ ਨੂੰ ਸ਼ੱਕ ਹੋਇਆ ਕਿ ਆਖਰ ਇਹ ਕਿਸ ਤਰ੍ਹਾਂ ਘੁੰਮ ਰਿਹਾ, ਉਸ ਵਾਰ ਲੋਕਾਂ ਨੇ ਉਸ ਨੂੰ ਫੜ ਲਿਆ। ਉਸ ਤੋਂ ਬਾਅਦ ਸੂਚਿਤ ਕੀਤਾ ਜਾਂਦਾ, ਪੁਲਿਸ ਨੂੰ ਸੂਚਿਤ ਕੀਤਾ। ਹਾਲਾਂਕਿ ਹਵਾਈ ਫੌਜ ਦੀ ਕੁਝ ਅਧਿਕਾਰੀ ਵੀ ਉੱਥੇ ਪਹੁੰਚ ਗਏ ਸੀਗੇ। ਤਾਂ ਉਸ ਤੋਂ ਬਾਅਦ ਇਹ ਮਾਮਲਾ ਸਾਰਾ ਸਾਫ਼ ਹੋਇਆ ਕਿ ਕਿਸ ਤਰ੍ਹਾਂ ਟੇਲਰ ਨੇ ਕੋਰੀਅਰ ਕਰਨੀ ਸੀਗੀ ਵਰਦੀ, ਤਾਂ ਉਸ ਕੋਰੀਅਰ ਕੰਪਨੀ ਤੋਂ ਇਹ ਵਰਦੀ ਜਿਹੜੀ ਚੋਰੀ ਹੋ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਕਲੀ ਹਵਾਈ ਫੌਜ ਅਧਿਕਾਰੀ ਬਣ ਕੇ ਘੁੰਮ ਰਿਹਾ ਸੀ ਤੇ ਮੌਕਾ ਨੇ ਇਸ ਨੂੰ ਫੜ ਲਿਆ। ਤਾਂ ਪੁਲਿਸ ਦੇ ਵੱਲੋਂ ਪੂਰੀ ਦੱਸਿਆ ਗਿਆ, ਪੁਲਿਸ ਦਾ ਕੀ ਕਹਿਣਾ ਤੁਹਾਨੂੰ ਸੁਣਾ ਦਿੰਦੇ।
ਜ਼ੀਰਕਪੁਰ ਪੁਲਿਸ ਨੇ ਅੱਜ ਦੋ ਵਿਅਕਤੀਆਂ ਸੁਖਪ੍ਰੀਤ ਸਿੰਘ ਤੇ ਸੂਰਜ ਨਾਮ ਦੇ, ਜਿਹੜੇ ਕਿ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਵਿੱਚੋਂ ਜਿਹੜਾ ਸੁਖਪ੍ਰੀਤ ਆ, ਉਹਨੇ ਏਅਰ ਫੋਰਸ ਦੇ ਆਫੀਸਰ ਦੀ ਯੂਨੀਫਾਰਮ ਪਾਈ ਹੋਈ ਸੀ। ਇਹਨੂੰ ਜਿਹੜਾ ਸੁਖਪ੍ਰੀਤ ਆ ਸੀ, ਇਹਨੂੰ ਪਟਿਆਲਾ ਚੌਂਕ ਦੇ ਕੋਲੋਂ ਜ਼ੀਰਕਪੁਰ ਦੇ ਵਿੱਚੋਂ ਹੀ ਗ੍ਰਿਫਤਾਰ ਕੀਤਾ। ਇਹ ਜਿਹੜੀ ਇਹ ਯੂਨੀਫਾਰਮ ਸੀ, ਇਹ ਯੂਨੀਫਾਰਮ ਇੱਕ ਬਹਿਲਾਣਾ ਜਿਹੜਾ ਚੰਡੀਗੜ੍ਹ ਦੇ ਵਿੱਚ ਪੈਂਦਾ, ਉੱਥੇ ਇੱਕ ਬੜੇ ਫੇਮਸ ਟੇਲਰ ਜਿਹੜੇ ਕਿ ਯੂਨੀਫਾਰਮ ਵਗੈਰਾ ਸਿਉਂਦੇ ਨੇ ਆਰਮੀ ਤੇ ਏਅਰ ਫੋਰਸ ਵਗੈਰਾ ਆਫੀਸਰ ਦੀ। ਇਹਨਾਂ ਨੇ ਇਹ ਗੁਜਰਾਤ ਦੇ ਕਿਸੇ ਆਫੀਸਰ ਨੂੰ ਕੋਰੀਅਰ ਕਰਨੀ ਸੀ ਤੇ ਇਹਨਾਂ ਨੇ 5 ਤਰੀਕ ਦੀ ਰਾਤ ਨੂੰ ਇਹ ਕੋਰੀਅਰ ਕੰਪਨੀ ਦੇ ਜਿਹੜਾ ਦਫ਼ਤਰ ਸੀਗਾ ਉੱਥੋਂ ਚੋਰੀ ਕਰ ਲਈ ਸੀ। ਤੇ ਇਸ ਦੇ ਸਬੰਧ ਵਿੱਚ ਅਸੀਂ 223 ਨੰਬਰ ਮੁਕੱਦਮਾ ਦਰਜ ਕਰ ਲਿਆ ਥਾਣਾ ਜ਼ੀਰਕਪੁਰ ਦੇ ਵਿੱਚ ਤੇ ਇਸੇ ਮੁਕੱਦਮੇ 'ਚ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇਣੀ ਚਾਹੂੰਗਾ, ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਖਬਰਾਂ ਚੱਲ ਰਹੀਆਂ ਨੇ, ਉਹ ਅਨਆਇਡੈਂਟੀਫਾਈਡ ਨੇ। ਇਹ ਅਨਆਇਡੈਂਟੀਫਾਈਡ ਨਹੀਂ ਹੈ, ਬੰਦੇ ਆਇਡੈਂਟੀਫਾਈ ਹੋ ਗਏ ਨੇ। ਦੋਨੋਂ ਇੱਥੋਂ ਦੇ ਹੀ ਲੋਕਲ ਜ਼ੀਰਕਪੁਰ ਦੇ ਹੀ ਰਹਿਣ ਵਾਲੇ ਨੇ। ਧੰਨਵਾਦ।